ਮਾਨ ਸਾਹਿਬ, ਕਿੰਨੇ ਕੁ ਕੱਪੜੇ ਰਹਿ ਗਏ?
ਭਗਵਾਨ ਨੇ ਧੋਤੇ ਗਏ, ਬਸ ਆ ਤੌਲੀਏ ਰਹਿ ਗਏ ਦੋ ਧੋਣ ਵਾਲੇ, ਪਾ ਦੇਣਾ ਮੈਂ।
ਮਾਨ ਸਾਹਿਬ, ਆਪਣੇ ਵਿਰੋਧੀਆਂ ਪਾਰਟੀਆਂ ਵਾਲੇ ਸਾਰੇ ਇਕੱਠੇ ਹੋਏ ਬੈਠੇ ਆ।
ਤੈਨੂੰ ਕਿਵੇਂ ਪਤਾ ਲੱਗ ਗਿਆ?
ਮੈਂ ਤਾਂ ਜੀ ਟੀਵੀ ਵਿੱਚ ਦੇਖ ਕੇ ਆਈ ਆ ਹੁਣ।
ਇਹ ਫਿਰ ਕਿੱਡੀ ਗੱਲ ਆ, ਉਹ ਲੋਕਾਂ ਮੂਹਰੇ ਹੁਣ ਇਕੱਠੇ ਹੋਏ ਹੋਣਗੇ, ਊਂ ਤਾਂ ਇਹ ਤੀਹ ਸਾਲ ਦੇ ਇਕੱਠੇ ਖਾਈ ਜਾਂਦੇ ਆ।
ਮੈਨੂੰ ਤਾਂ ਜੀ ਬਾਹਲੀ ਫਿਕਰ ਹੋਈ ਪਈ ਆ, ਪਤਾ ਨਹੀਂ ਹੁਣ ਕੀ ਕਰਨਗੇ ਇਹ ਇਕੱਠੇ ਹੋ ਕੇ ਸਾਰੇ।
ਓਏ ਇਹ ਤਾਂ ਉਹੀ ਕੁਛ ਕਰਨਗੇ ਜਿਹੜੇ ਇਹ ਡੂਢ ਸਾਲ ਤੋਂ ਕਰਨ ਨੂੰ ਫਿਰਦੇ ਆ।
ਕੀ ਜੀ?
ਇਹ ਤਾਂ ਤੇਰੇ ਮਾਣ ਨੂੰ ਦੱਬਣ ਨੂੰ ਫਿਰਦੇ ਆ।
ਤੇ ਮੇਰਾ ਮਾਣ ਇਹਨਾਂ ਤੋਂ ਦੱਬਦਾ ਕਿੱਥੇ ਆ?